ਦੋਸਤੋ, ਰਾਹੁਲ ਵੈਦ ਅੱਜ ਕੱਲ੍ਹ ਦੇ ਦੌਰ ਦੇ ਸਿੰਗਿੰਗ ਸੈਂਸੇਸ਼ਨ ਬਣ ਚੁੱਕੇ ਨੇ ਤੇ ਧਰਮਿੰਦਰ ਦੀ ਗੱਲ ਕੀ ਕਰੀਏ, ਉਹ ਤਾਂ ਬਾਲੀਵੁੱਡ ਦੇ ਉਹਨਾਂ ਸਦਾਬਹਾਰ ਸ਼ਖਸੀਅਤਾਂ ਵਿੱਚੋਂ ਇੱਕ ਨੇ ਜਿਨ੍ਹਾਂ ਦਾ ਦੌਰ ਕਦੇ ਖਤਮ ਹੀ ਨਹੀਂ ਹੁੰਦਾ। ਹਾਲ ਹੀ ਦੇ ਵਿੱਚ ਰਾਹੁਲ ਵੈਦ ਅਤੇ ਧਰਮਿੰਦਰ ਦੋਨਾਂ ਨੇ ਇੱਕ ਦੂਸਰੇ ਦੇ ਰੂਬਰੂ ਹੋ ਕੇ ਇੱਕ ਦੂਸਰੇ ਨਾਲ ਕਾਫੀ ਗੱਲਾਂ ਬਾਤਾਂ ਕੀਤੀਆਂ। ਆਪਣੇ ਫੇਵਰੇਟ ਅਤੇ ਇੰਡਸਟਰੀ ਦੇ ਦਿੱਗਜ ਕਲਾਕਾਰ ਨੂੰ ਆਪਣੇ ਸਾਹਮਣੇ ਵੇਖ ਕੇ ਰਾਹੁਲ ਵੈਦ ਉਹਨਾਂ ਯਾਦਾਂ ਦੇ ਗਲਿਆਰਿਆਂ ਦੇ ਵਿੱਚ ਗੁੰਮ ਹੀ ਗਏ, ਜਿੱਥੇ ਬਚਪਨ ਦੀਆਂ ਬਹੁਤ ਸਾਰੀਆਂ ਯਾਦਾਂ ਛੁਪੀਆਂ ਹੋਈਆਂ ਸੀ। ਧਰਮਿੰਦਰ ਦੀਆਂ ਫਿਲਮਾਂ, ਉਹਨਾਂ ਦੇ ਗਾਣੇ ਜਿਨ੍ਹਾਂ ਨੂੰ ਗੁੰਗੁਣਾਉਂਦੇ ਹੋਏ ਉਹ ਇਸ ਮੁਕਾਮ ਤੱਕ ਪਹੁੰਚੇ ਨੇ। ਸ਼ਾਇਦ ਇਹੀ ਵਜ੍ਹਾ ਰਹੀ ਹੋਵੇਗੀ ਕਿ ਧਰਮਿੰਦਰ ਦੇ ਸਾਹਮਣੇ ਆਉਂਦੇ ਹੀ ਉਹਨਾਂ ਦੇ ਜ਼ਿਹਨ ਦੇ ਵਿੱਚ ਉਹਨਾਂ ਦਾ ਇੱਕ ਸੁਪਰ ਹਿੱਟ ਗਾਣਾ ਆ ਗਿਆ, ਜਿਸ ਨੂੰ ਗੁੰਗੁਣਾਉਣ ਤੋਂ ਉਹ ਖੁਦ ਨੂੰ ਰੋਕ ਨਹੀਂ ਪਾਏ। ਧਰਮਿੰਦਰ ਨੇ ਵੀ ਉਹਨਾਂ ਦਾ ਇਸ ਗਾਣੇ ਦੇ ਵਿੱਚ ਸਾਥ ਦਿੱਤਾ। ਤਾਂ ਰਾਹੁਲ ਵੈਦ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇਹ ਵੀਡੀਓ ਸ਼ੇਅਰ ਕੀਤਾ ਹੈ। ਇਸ ਵੀਡੀਓ ਵਿੱਚ ਉਹ ਧਰਮਿੰਦਰ ਦੇ ਨਾਲ ਦਿਖਾਈ ਦੇ ਰਹੇ ਨੇ। ਵੀਡੀਓ ਦੇ ਵਿੱਚ ਰਾਹੁਲ ਵੈਦ ਇਸ ਦਿੱਗਜ ਕਲਾਕਾਰ ਦੇ ਨਾਲ ਬਿਲਕੁਲ ਨਜ਼ਦੀਕ ਬੈਠੇ ਨੇ। ਧਰਮਿੰਦਰ ਉਹਨਾਂ ਦੇ ਗਲੇ ਦੇ ਵਿੱਚ ਹੱਥ ਪਾ ਕੇ ਬੈਠੇ ਨੇ। ਇਸ ਖਾਸ ਮੌਕੇ ਤੇ ਰਾਹੁਲ ਵੈਦ ਆਪਣੇ ਫੇਵਰਿਟ ਸਿੰਗਰ ਦਾ ਇੱਕ ਬੇਹੱਦ ਹਿੱਟ Song ਗਾ ਰਹੇ ਨੇ। ਇਹ ਗਾਣਾ ਹੈ ਇਹ ਦਿਲ ਤੁਮ ਬਿਨ ਕਹੀਂ ਲੱਗਤਾ ਨਹੀਂ। 1968 ਵਿੱਚ ਰਿਲੀਜ਼ ਹੋਈ ਫਿਲਮ ਇੱਜ਼ਤ ਦਾ ਇਹ ਗਾਣਾ ਹੈ, ਜਿਸ ਵਿੱਚ ਤਨੂਜਾ ਤੇ ਧਰਮਿੰਦਰ ਇਕੱਠੇ ਨਜ਼ਰ ਆਏ ਸੀ। ਫਿਲਹਾਲ ਰਾਹੁਲ ਵੈਦ ਧਰਮਿੰਦਰ ਦੇ ਨਾਲ ਇਕੱਠੇ ਬੈਠ ਕੇ ਉਹਨਾਂ ਦਾ ਇਹ ਹਿੱਟ Song ਗਾ ਰਹੇ ਨੇ। ਵਿੱਚ ਵਿੱਚ ਗਾਣੇ ਦੇ ਕੁਝ ਲਾਈਨਾਂ ਬੋਲ ਕੇ ਧਰਮਿੰਦਰ ਵੀ ਉਹਨਾਂ ਦਾ ਸਾਥ ਦੇ ਰਹੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ।
मोहब्बत ही का गम तन्हा नहीं, हम क्या करें, तुम ही कह दो अब ऐ
कह दो जाने वफा क्या
जाने वफा, हम क्या करें, ये दिल तुम बिन कहीं लगता नहीं, हम क्या करें।
लगता। बहुत खूब, साहिर साहब ने लिखा भी खूब और बहुत अच्छा था ये। God bless you. आप लोगों का प्यार मेरी शक्ति है।
ਤਾਂ ਧਰਮਿੰਦਰ ਦੇ ਨਾਲ ਬੈਠ ਕੇ ਉਹਨਾਂ ਦੀ ਸੁਪਰ ਹਿੱਟ ਫਿਲਮ ਦਾ ਸੁਪਰ ਹਿੱਟ Song ਗਾ ਰਹੇ ਰਾਹੁਲ ਵੈਦ ਦਾ ਇਹ ਵੀਡੀਓ ਫੈਨਸ ਨੂੰ ਕਾਫੀ ਪਸੰਦ ਆ ਰਿਹਾ ਹੈ। ਇਸ ਵੀਡੀਓ ਦੇ ਵਿੱਚ ਹੁਣ ਤੱਕ 1,65,000 ਤੋਂ ਜ਼ਿਆਦਾ ਲਾਈਕਸ ਆ ਚੁੱਕੇ ਨੇ। ਇੱਕ ਫੈਨ ਨੇ ਇਸ ਵੀਡੀਓ ਨੂੰ ਵੇਖ ਕੇ ਕਿਹਾ ਕਿ ਇਹ ਹੁਣ ਤੱਕ ਦੀ ਬੈਸਟ ਵੀਡੀਓ ਹੈ, ਜਿਸ ਨੂੰ ਦੇਖ ਕੇ ਦਿਨ ਬਣ ਗਿਆ। ਖੁਦ ਰਾਹੁਲ ਵੈਦ ਨੇ ਇਸ ਵੀਡੀਓ ਦੇ ਲਈ ਕੈਪਸ਼ਨ ਵਿੱਚ ਲਿਖਿਆ ਕਿ ਉਹਨਾਂ ਦੇ ਸਾਹਮਣੇ ਬੈਠ ਕੇ ਉਹਨਾਂ ਦਾ ਹੀ ਗਾਣਾ ਗਾਣਾ ਇੱਕ ਸਪੈਸ਼ਲ ਫੀਲਿੰਗ ਹੈ। ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਮੋਮੈਂਟ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਐਂਟਰਟੇਨਮੈਂਟ ਨਾਲ ਜੁੜੀਆਂ ਅਪਡੇਟਸ ਦੇ ਲਈ ਵੇਖਦੇ ਰਹੋ Arash Entertainment.